ਆਪਾਂ ਅਕਸਰ ਹੀ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਕੋਈ ਵੀ ਐਰਾ ਗੈਰਾ ਨੱਥੂ ਖੈਰਾ ਉੱਠ ਕੇ ਅਜਿਹੀਆਂ ਹਸਤੀਆਂ ਬਾਰੇ ਗਲਤ ਸ਼ਬਦਾਵਲੀ ਬੋਲ ਜਾਂਦਾ ਹੈ, ਜਿਸ ਹਸਤੀ ਦੇ ਉਹ ਪੈਰਾਂ ਵਰਗਾ ਵੀ ਨਹੀਂ ਹੁੰਦਾ। ਅਜਿਹੀ ਹੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਤੇ ਉਹਨਾਂ ਦੇ ਪੈਰੋਕਾਰਾਂ ਨੂੰ ਜਿੱਥੇ ਗਲਤ ਸ਼ਬਦਾਵਲੀ ਬੋਲ ਰਿਹਾ ਹੈ, ਉੱਥੇ ਹੀ ਨਾ ਸੁਣਨਯੋਗ ਗਾਲਾਂ ਵੀ ਕੱਢ ਰਿਹਾ ਹੈ। ਪਹਿਲਾਂ ਤੁਸੀਂ ਵੀ ਦੇਖੋ ਇਹ ਵੀਡੀਓ।
ਇਹ ਭੀਮ ਰਾਓ ਅੰਬੇਡਕਰ ਨੂੰ ਬਹੁਤ ਮਹਾਨ ਸਮਝਦੇ ਆ। ਜੇ ਉਹਨੇ ਕੁਝ ਲਿਖਿਆ ਆ, ਉਹ ਤੇ ਅਮਲ ਵੀ ਕਰੋ ਨਾ ਭੈਣ। ਲੋਕਾਂ ਦੇ ਘਰ ਢਾਉਣ ਲਈ ਉਹਨੇ ਲਿਖਿਆ ਸੀ ਉੱਤੇ ਵੀ ਘਰ ਢਾਹ ਦਿਓ? ਇੰਡੀਅਨ ਸਿਟੀਜ਼ਨ ਹੈ ਉਹ, ਜਿਹਨਾਂ ਤੁਸੀਂ ਘਰ ਢਾਏ ਆ। ਭੀਮ ਰਾਓ ਅੰਬੇਡਕਰ ਤੁਹਾਡੀ ਸਾਰਿਆਂ ਦੀ ਮਾੜੀਆਂ ਜਾਤਾਂ, ਸ਼ਰੇਆਮ ਪਤਾ ਲੱਗਦਾ ਮਾੜੀ ਜਾਤ ਆ ਤੁਸੀਂ, ਜਿਹੜੀ ਸੋਚ ਆ ਤੁਹਾਡੀ। ਭੀਮ ਰਾਓ ਅੰਬੇਡਕਰ, ਪਤਾ ਉਹਨੇ ਕੀ ਕੀਤਾ, ਕੀ ਨਹੀਂ ਕੀਤਾ ਸੀ? 10ਵੀਂ ਪਾਸ ਨਹੀਂ ਕੀਤੀ ਭੀਮ ਰਾਓ ਅੰਬੇਡਕਰ। ਤੁਹਾਡੀ ਭੀਮ ਰਾਓ ਅੰਬੇਡਕਰ ਦੀ। ਉਹਨੂੰ ਤੁਸੀਂ ਮੰਨਦੇ ਆ, ਜੇ ਉਹਨੇ ਕੁਝ ਲਿਖਿਆ ਤਾਂ ਉਹ ਤੇ ਵੀ ਅਸਰ। ਕਿਸੇ ਨੇ ਉਹ ਘਰ ਢਾਏ ਆ ਪੁਲਿਸ ਵਾਲਿਆਂ ਨੂੰ, ਕਿਸੇ ਨੇ ਮਾੜਾ ਨਹੀਂ ਕਿਹਾ ਪੁਲਿਸ ਵਾਲਿਆਂ ਦੀ। ਇਹ ਵੀ ਚੱਕੇ ਜਾਣਾ ਪੁੱਤ ਪੁੱਤ, ਆਹ ਪੁਲਿਸ ਵਾਲਾ ਜਿਹੜਾ ਡੀਐਸਪੀ, ਐਸਪੀ ਜਿਹੜਾ ਵੀ ਸੀਗਾ, ਨੰਬਰ ਉਹਦਾ ਲੱਗਣਾ ਹੀ ਲੱਗਣਾ। ਛੋਟਾ ਮੋਟਾ ਕੰਮ ਨਹੀਂ ਉਹਨੇ ਕਰਾਇਆ।
ਵੀਡੀਓ ਵਿੱਚ ਜੋ ਇਹ ਵਿਅਕਤੀ ਇੰਨੀ ਗਲਤ ਸ਼ਬਦਾਵਲੀ ਬੋਲ ਰਿਹਾ ਹੈ, ਇਸ ਦੀ ਮਾਫੀ ਵਾਲੀ ਵੀਡੀਓ ਕੁਝ ਦਿਨ ਬਾਅਦ ਸੋਸ਼ਲ ਮੀਡੀਆ ਤੇ ਆ ਹੀ ਜਾਵੇਗੀ। ਪਰ ਇੱਥੇ ਸਵਾਲ ਖੜ੍ਹਾ ਹੁੰਦਾ ਹੈ ਕਿ ਜਦੋਂ ਅਜਿਹੇ ਲੋਕ ਪਹਿਲਾਂ ਇੰਨਾ ਗਲਤ ਬੋਲਦੇ ਹਨ, ਉਸ ਤੋਂ ਬਾਅਦ ਮੁਆਫੀ ਮੰਗ ਕੇ ਪੱਲਾ ਝਾੜ ਲੈਂਦੇ ਹਨ, ਕਿ ਅਜਿਹੇ ਲੋਕਾਂ ਨੂੰ ਕੋਈ ਅਜਿਹਾ ਸਬਕ ਨਹੀਂ ਸਿਖਾਉਣਾ ਚਾਹੀਦਾ ਜਿਸ ਨੂੰ ਦੇਖ ਕੇ ਅੱਗੇ ਤੋਂ ਕੋਈ ਵੀ ਸਾਡੇ ਰਹਿਬਰਾਂ ਬਾਰੇ ਗਲਤ ਬੋਲਣ ਦੀ ਜੁਰਅਤ ਨਾ ਕਰ ਸਕੇ? ਅਸੀਂ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਆਪੋ ਆਪਣੇ ਇਲਾਕਿਆਂ ਵਿੱਚ ਵੀ ਅਜਿਹੇ ਲੋਕਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਵਾਉਣੀ ਚਾਹੀਦੀ ਹੈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।